ਕਿਉਂ ਲਾਇਆ ਗਿਆ ਬਿਜਲੀ ਬੋਰਡ ਦਾ?
ਇਹ ਬਿਜਲੀ ਬੋਰਡ ਦੀਆਂ ਜਿਹੜੀਆਂ ਜਾਇਦਾਦਾਂ ਨੇ, ਜਿਹੜੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨੇ, ਕਸਬਿਆਂ ਦੇ ਵਿੱਚ ਨੇ, ਜਿਹੜੀਆਂ ਕਿਸੇ ਸਮੇਂ ਪੰਚਾਇਤਾਂ ਨੇ ਬਿਜਲੀ ਬੋਰਡ ਨੂੰ ਦਾਨ ਵਜੋਂ ਦਿੱਤੀਆਂ ਸੀ, ਕੁਝ ਲੋਕਾਂ ਨੇ ਵੀ ਨਿੱਜੀ ਤੌਰ ਤੇ ਦਿੱਤੀਆਂ ਸੀ, ਉਹਨੂੰ ਪੰਜਾਬ ਸਰਕਾਰ ਵੇਚਣ ਦੀ ਤਜਵੀਜ਼ ਬਣਾ ਚੁੱਕੀ ਆ। ਅਸੀਂ ਉਹਦੇ ਖਿਲਾਫ ਆ। ਬਿਜਲੀ ਜਿਹੜੀ ਨਿਗਮ ਆ, ਉਹਦੇ ਸਾਰੇ ਮੁਲਾਜ਼ਮ, ਪੈਨਸ਼ਨਰ ਔਰ ਇਹਦੇ ਨਾਲ ਜਿਹੜੀਆਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ, ਉਹਨਾਂ ਦੇ ਕਿਸੇ ਨਾ ਕਿਸੇ ਰੂਪ 'ਚ ਸਟੇਟਮੈਂਟਾਂ ਆ ਗਈਆਂ ਨੇ ਔਰ ਕੁਝ ਸਾਡੇ ਨਾਲ ਵੀ ਨੇ, ਤੇ ਉਹਨਾਂ ਦੀ ਵੀ ਇਹ ਮੰਗ ਆ ਕਿ ਜਿਹੜੀਆਂ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਹ ਜਾਇਦਾਦਾਂ ਸਰਕਾਰ, ਲੋਕਾਂ ਨੇ ਜਾਇਦਾਦਾਂ ਵੇਚਣ ਲਈ ਨਹੀਂ ਚੁਣੀ, ਲੋਕਾਂ ਨੇ ਸਰਕਾਰ ਚੁਣੀ ਆ। ਪੰਜਾਬ ਦੇ ਲੋਕਾਂ ਨੇ 92 ਦੇ ਕਰੀਬ ਐਮਐਲਏ ਜਿਤਾਏ ਆਮ ਆਦਮੀ ਪਾਰਟੀ ਦੇ, ਬਈ ਇੱਥੇ ਕੁਝ ਬਿਹਤਰ ਹੋਵੇ। ਜੋ ਪਹਿਲੀਆਂ ਸਰਕਾਰਾਂ ਨੇ ਬਿਹਤਰ ਨਹੀਂ ਕੀਤਾ, ਇਹ ਕਰਨ। ਇਹ ਪਹਿਲੀਆਂ ਨਾਲੋਂ ਵੀ ਅੱਗੇ ਤੁਰ ਗਏ ਆ, ਜਾਇਦਾਦਾਂ ਵੇਚਣ ਤੁਰ ਗਏ ਆ। ਉਹ ਜਾਇਦਾਦਾਂ ਅਸੀਂ, ਸਾਡਾ ਚੈਲੰਜ ਆ ਸਰਕਾਰ ਨੂੰ ਕਿ ਅਸੀਂ ਜਾਇਦਾਦਾਂ ਇਦਾਂ ਨਹੀਂ ਵਿਕਣ ਦਿਆਂਗੇ। ਅਸੀਂ 2 ਨਵੰਬਰ ਨੂੰ ਬਿਜਲੀ ਨਿਗਮ ਦੇ ਸਾਰੇ ਮੁਲਾਜ਼ਮ, ਪੈਨਸ਼ਨਰ ਤੇ ਕਿਸਾਨ ਜਥੇਬੰਦੀਆਂ, ਲੜਨ ਵਾਲੇ ਲੋਕ, ਸਾਰਿਆਂ ਨੂੰ ਸਾਡਾ ਸੱਦਾ, ਅੱਜ ਵੀ ਆਏ ਆ ਔਰ 2 ਨੂੰ ਵੀ ਉਹ ਹੁੰਮ ਹੁਮਾ ਕੇ ਇਹਦੇ ਚ ਆਉਣਗੇ। ਬਿਜਲੀ ਮੰਤਰੀ ਦੇ ਖਿਲਾਫ ਅਸੀਂ 2 ਨੂੰ ਉੱਥੇ ਲਾਵਾਂਗੇ। ਅੱਜ ਅਸੀਂ ਸ਼ਹਿਰ ਦੇ ਵਿੱਚ ਮਾਰਚ ਵੀ ਕਰਨ ਜਾ ਰਹੇ ਹਾਂ, ਕਿਉਂਕਿ ਇੱਥੇ ਜਿਮਨੀ ਚੋਣ ਹੋ ਰਹੀ ਆ ਤੇ ਅਸੀਂ ਸਰਕਾਰ ਦੀ ਜਿਹੜੀ ਨੀਤੀ ਆ ਲੋਕਾਂ 'ਚ ਲੈ ਕੇ ਜਾ ਰਹੇ ਹਾਂ ਕਿ ਇਹ ਸਰਕਾਰ ਕਰਦੀ ਕੁਝ ਆ ਤੇ ਕਹਿੰਦੀ ਕੁਝ ਆ।
ਹੁਣ ਕਿਹੜੀ ਮੰਗ ਤੇ ਲੈ ਕੇ ਜਿਹੜਾ ਧਰਨਾ ਦਿੱਤਾ ਜਾ ਰਿਹਾ ਅੱਜ ਇੱਥੇ?
ਇਹ ਜੀ ਸਾਡੇ ਪੰਜਾਬੀਆਂ ਤੋਂ ਬੜੀ ਤਗੜੀ ਭੁੱਲ ਹੋਈ ਆ। ਜਿਹੜੀ ਬਦਲਾਅ ਦੀ ਨੀਤੀ ਲਿਆਂਦੀ ਆ, ਉਹ ਸਾਡਾ ਅੱਜ ਜਿਹੜਾ ਘਰ ਬਾਰ ਵੇਚਣ ਤੇ ਉੱਤੇ ਤੁਲ ਗਏ ਆ। ਇਹ ਬਿਜਲੀ ਬੋਰਡ ਦੀਆਂ ਜਗ੍ਹਾ, ਹੋਰ ਅਦਾਰਿਆਂ ਦੀਆਂ ਜਗ੍ਹਾ ਜਿਹੜੀਆਂ ਇਹਨਾਂ ਨੇ ਵੇਚਣੀਆਂ ਸ਼ੁਰੂ ਕੀਤੀਆਂ, ਉਹਦੇ ਖਿਲਾਫ ਅੱਜ ਬਿਜਲੀ ਬੋਰਡ ਮੁਲਾਜ਼ਮਾਂ ਅਤੇ ਸੰਯੁਕਤ ਮੋਰਚੇ ਦੇ ਹੋਰ ਸਾਥੀ, ਜਿੰਨੀਆਂ ਵੀ ਜਥੇਬੰਦੀਆਂ ਉਹਦੇ ਵਿੱਚ ਸ਼ਮੂਲੀਅਤ ਕਰ ਰਹੀਆਂ। ਅੱਜ ਜਿਹੜੀ ਇਹ ਸਰਕਾਰ ਆ, ਉਹ ਕੌਡੀਆਂ ਦੇ ਭਾਅ ਸਾਡੀ ਬਿਜਲੀ ਬੋਰਡ ਦੀ ਲੁਧਿਆਣੇ ਦੀ ਧੁੰਨੀ ਦੇ ਵਿੱਚ 50 ਏਕੜ ਜਗ੍ਹਾ ਜਿਹੜੀ ਉਹ ਵੇਚਣ ਜਾ ਰਹੀ ਆ। ਹੋਰ ਵੀ ਜਗ੍ਹਾ ਵੇਚ ਰਹੀਆਂ ਵਾ, ਪਰ ਮੇਨ ਉਹ ਜਗ੍ਹਾ ਜਿਹੜੀ ਆ, ਉਹ ਜਿਹਦਾ 2 ਲੱਖ ਗਜ ਦਾ ਰੇਟ ਆ, ਉਹ ਜਿਹੜੀ ਹੈ ਇਹਨਾਂ ਨੇ ਉਹ ਦਿੱਲੀ ਵਾਲੇ ਲਾਲੇ ਉੱਥੇ ਲਿਆ ਕੇ ਬਹਾਏ ਆ ਤੇ ਉਹ ਉਹਨਾਂ ਦੀਆਂ ਮਿਣਤੀਆਂ ਗਿਣਤੀਆਂ ਕਰਨ ਡਏ ਆ। ਇਹ ਅੱਜ ਸਾਡਾ ਸੰਘਰਸ਼ ਆ ਜਿਹੜਾ ਉਹਦੇ ਖਿਲਾਫ ਆ ਕਿ ਆ ਕਿਤੇ ਗਾਂਹ ਭੁੱਲ ਨਾ ਕਰ ਲਿਓ, ਜੋ ਅਸੀਂ ਅੱਗੇ ਭੁੱਲ ਕਰ ਚੁੱਕੇ ਆ ਇਹਨਾਂ ਨੂੰ, ਦਿੱਲੀ ਵਾਲਿਆਂ ਨੂੰ।
ਜੀ।
ਅੱਜ ਧਰਨਾ ਪਾਵਰਕਾਮ ਦੇ ਮੁਲਾਜ਼ਮਾਂ ਵੱਲੋਂ ਦਿੱਤਾ ਜਾ ਰਿਹਾ, ਪੈਨਸ਼ਨਾਂ ਜਾਣ ਵੱਲੋਂ ਦਿੱਤਾ ਜਾ ਰਿਹਾ ਤੇ ਅਸੀਂ ਸੰਯੁਕਤ ਮੋਰਚੇ ਵੱਲੋਂ ਤਿੰਨ ਚਾਰ ਜਥੇਬੰਦੀਆਂ ਇਹਨਾਂ ਦੀ ਮਦਦ ਕਰਨ ਆਈਆਂ, ਕਿਉਂਕਿ ਜੇ ਬਿਜਲੀ ਬੋਰਡ ਵਿਕ ਜਾਂਦਾ, ਜਾਇਦਾਦ ਵਿਕ ਜਾਂਦੀ ਆ, ਤੇ ਕੱਲ੍ਹ ਨੂੰ ਜੇ ਆਪਾਂ ਵਾਧਾ ਕਰਨਾ, ਬਿਜਲੀ ਦੀ ਮੰਗ ਵੱਧਦੀ ਜਾਂਦੀ ਆ ਤੇ ਔਖਾ ਹੋ ਜਾਣਾ ਕੰਮ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਖੰਡ ਮਿੱਲ ਵੀ ਵਿਕਾਊ ਇਹਨਾਂ ਲਾਈ ਆ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਲੋਕ ਲੜਾਈ ਦੇ ਮੈਦਾਨ 'ਚ ਆ। ਸਰਕਾਰ ਨੂੰ ਇਹਦਾ ਇਸ ਬਾਈ ਇਲੈਕਸ਼ਨ ਵਿੱਚ ਸਿੱਟਾ ਭੁਗਤਣਾ ਪਊਗਾ। ਆਹ ਕੰਮ ਕਰਾਂਗੇ ਕਿ ਇਹ ਜਾਂ ਤੇ ਲੋਕਾਂ ਦੇ ਆਹ ਬਿਜਲੀ ਬੋਰਡ ਵਾਲੇ ਵੇਚਣ ਵਾਲੇ ਫੈਸਲੇ, ਉਹਦੀ ਜਾਇਦਾਦ ਵੇਚਣ ਵਾਲੇ ਫੈਸਲੇ, ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲੇ ਨਾ ਕੀਤੇ ਤੇ ਫਿਰ ਆਉਣ ਵਾਲੇ ਸਮੇਂ ਸੰਘਰਸ਼ ਤਿੱਖਾ ਕੀਤਾ ਜਾਊਗਾ। ਇਹ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਾਈ ਜਾਊਗੀ।